ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਕਬੀਰ ਜੀ ਅੰਮ੍ਰਿਤ ਵੇਲੇ ਸਵਾ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਇੱਕ ਚੌਂਕੜੀ ਬੈਠ ਕੇ ਸਵਾ ਬਾਰਾਂ ਵਜੇ ਤੋਂ ਸੱਤ ਵਜੇ ਤੱਕ ਰਾਮ ਨਾਮ ਦਾ ਜਾਪ ਕਰਦੇ ਸਨ। ਇੱਕ ਦਿਨ ਕਬੀਰ ਜੀ ਦੇ ਘਰ ਇੱਕ ਕੋਹੜੀ ਨੂੰ ਮੰਜੇ ਤੇ ਪਾ ਕੇ ਉਸਦੇ ਘਰ ਵਾਲੇ ਚੁੱਕ ਕੇ ਲਿਆਏ। ਜਦੋਂ ਉਹ ਕੋਹੜੀ ਨੂੰ ਮੰਜੇ ਦੇ ਉੱਪਰ ਪਾ ਕੇ ਲਿਆ ਰਹੇ ਸਨ ਤਾਂ ਰਸਤੇ ਦੇ ਵਿੱਚ ਕਈ ਬਾਹਮਣਾਂ ਪੰਡਤਾਂ ਨੇ ਉਹਨਾਂ ਨੂੰ ਪੁੱਛਿਆ ਕਿ ਇਸ ਕੋਹੜੀ ਨੂੰ ਕਿੱਧਰ ਲੈ ਕੇ ਜਾ ਰਹੇ ਹੋ? ਉਹਨਾਂ ਨੇ ਕਿਹਾ ਕਿ ਅਸੀਂ ਕੋਹੜੀ ਨੂੰ ਕਬੀਰ ਜੀ ਦੇ ਕੋਲ ਲੈ ਕੇ ਜਾ ਰਹੇ ਹਾਂ। ਉਹਨਾਂ ਪੰਡਤਾਂ ਨੇ ਕਿਹਾ ਕਿ ਉਹ ਜੁਲਾਹਾ ਇਸ ਕੋਹੜੀ ਨੂੰ ਕੀ ਕਰੇਗਾ, ਇਸ ਨੂੰ ਉਸਦੇ ਕੋਲ ਨਾ ਲੈ ਕੇ ਜਾਓ। ਇਸ ਕੋਹੜੀ ਦਾ ਜੇ ਕੋਹੜ ਠੀਕ ਕਰਨਾ ਹੈ ਤਾਂ ਇਸ ਨੂੰ ਸਾਡੇ ਕੋਲ ਲੈ ਕੇ ਆਓ। ਅਸੀਂ ਇਸ ਦਾ ਕੋਹੜ ਠੀਕ ਕਰਨ ਲਈ ਵੇਦਾਂ ਦਾ ਪਾਠ ਕਰਾਂਗੇ ਤੇ ਹਵਨ ਪਾਵਾਂਗੇ, ਫੇਰ ਇਸ ਦਾ ਕੋਹੜ ਠੀਕ ਹੋਵੇਗਾ। ਕਬੀਰ ਜੀ ਦੇ ਘਰ ਨੂੰ ਜਾਣ ਵਾਸਤੇ ਪੰਡਤਾਂ ਦੇ ਘਰਾਂ ਦੇ ਅੱਗੇ ਦੀ ਲੰਘਣਾ ਪੈਂਦਾ ਸੀ। ਜਿਹੜਾ ਵੀ ਬੰਦਾ ਕਬੀਰ ਜੀ ਦੇ ਘਰ ਵੱਲ ਆਉਂਦਾ ਸੀ ਤਾਂ ਉਹ ਪੰਡਤ ਉਸ ਬੰਦੇ ਨੂੰ ਰਸਤੇ ਦੇ ਵਿੱਚ ਰੋਕ ਕੇ ਕਬੀਰ ਜੀ ਦੇ ਖਿਲਾਫ ਭੜਕਾਉਂਦੇ ਸਨ ਕਿ ਉਹ ਨੀਵੀਂ ਜਾਤ ਦਾ ਜੁਲਾਹਾ ਹੈ, ਉਸਦੇ ਕੋਲ ਕੁਝ ਨਹੀਂ ਹੈ। ਅਸੀਂ ਉੱਚੀ ਜਾਤ ਦੇ ਪੰਡਤ ਹਾਂ, ਸਾਡੇ ਕੋਲ ਸਾਰਾ ਕੁਝ ਹੈ। ਸਾਡੇ ਕੋਲ ਮੰਦਰਾਂ ਦੇ ਵਿੱਚ ਜਾ ਕੇ ਭਗਵਾਨ ਦੀ ਪੂਜਾ ਕਰਨ ਦਾ ਅਧਿਕਾਰ ਹੈ। ਕਬੀਰ ਤਾਂ ਨੀਵੀਂ ਜਾਤ ਦਾ ਜੁਲਾਹਾ ਹੈ, ਉਹ ਤਾਂ ਮੰਦਰ ਦੇ ਵਿੱਚ ਵੜ ਵੀ ਨਹੀਂ ਸਕਦਾ। ਇਸ ਤਰ੍ਹਾਂ ਉਹ ਪੰਡਤ ਲੋਕਾਂ ਨੂੰ ਕਬੀਰ ਜੀ ਦੇ ਕੋਲ ਜਾਣ ਤੋਂ ਰੋਕਦੇ ਸਨ ਤੇ ਉਹ ਕਬੀਰ ਜੀ ਦੇ ਨਾਲ ਈਰਖਾ ਕਰਦੇ ਸਨ। ਪਰ ਕਬੀਰ ਜੀ ਦਾ ਜਸ ਦੂਰ ਦੂਰ ਤੱਕ ਫੈਲਦਾ ਹੀ ਜਾ ਰਿਹਾ ਸੀ। ਕਬੀਰ ਜੀ ਦੇ ਕੋਲ ਹਰ ਰੋਜ਼ ਹੀ ਦੂਰੋਂ ਦੂਰੋਂ ਸੰਗਤ ਆਉਂਦੀ ਸੀ। ਉਸ ਕੋਹੜੀ ਦੇ ਘਰ ਵਾਲੇ ਪੰਡਤਾਂ ਦੀ ਗੱਲ ਅਣਸੁਣੀ ਕਰਕੇ ਕਬੀਰ ਜੀ ਦੇ ਘਰ ਚਲੇ ਗਏ। ਜਦੋਂ ਉਹ ਕਬੀਰ ਜੀ ਦੇ ਘਰ ਪਹੁੰਚੇ ਤਾਂ ਕਬੀਰ ਜੀ ਕਿਤੇ ਬਾਹਰ ਗਏ ਹੋਏ ਸਨ। ਘਰੇ ਕਬੀਰ ਜੀ ਦੀ ਘਰਵਾਲੀ ਲੋਈ ਸੀ। ਉਹਨਾਂ ਨੇ ਲੋਈ ਨੂੰ ਜਾ ਕੇ ਕਿਹਾ ਕਿ ਅਸੀਂ ਕਬੀਰ ਜੀ ਨੂੰ ਮਿਲਣਾ ਹੈ। ਲੋਈ ਨੇ ਕਿਹਾ ਕਿ ਕਬੀਰ ਜੀ ਤਾਂ ਕਿਤੇ ਬਾਹਰ ਗਏ ਹੋਏ ਹਨ, ਤੁਸੀਂ ਥੋੜ੍ਹਾ ਸਮਾਂ ਬੈਠ ਕੇ ਇੰਤਜ਼ਾਰ ਕਰ ਲਵੋ।
ਉਹਨਾਂ ਨੇ ਕੋਹੜੀ ਦਾ ਮੰਜਾ ਵਿਹੜੇ ਦੇ ਵਿੱਚ ਰੱਖ ਦਿੱਤਾ। ਲੋਈ ਵਿਹੜੇ ਵਿੱਚ ਘਰ ਦਾ ਕੰਮ ਕਰ ਰਹੀ ਸੀ। ਉਸ ਕੋਹੜੀ ਦੇ ਸਰੀਰ ਵਿੱਚੋਂ ਬਹੁਤ ਬਦਬੂ ਆ ਰਹੀ ਸੀ। ਥੋੜ੍ਹੀ ਦੇਰ ਵਿੱਚ ਹੀ ਸਾਰੇ ਵਿਹੜੇ ਵਿੱਚ ਬਦਬੂ ਫੈਲ ਗਈ। ਲੋਈ ਨੇ ਮਨ ਵਿੱਚ ਸੋਚਿਆ ਕਿ ਕਬੀਰ ਜੀ ਤਾਂ ਪਤਾ ਨਹੀਂ ਕਦੋਂ ਆਉਣਗੇ। ਸਾਰੇ ਪਾਸੇ ਬਹੁਤ ਬਦਬੂ ਫੈਲ ਗਈ ਹੈ। ਇਸ ਬਦਬੂ ਦੇ ਵਿੱਚ ਬੈਠਣਾ ਤਾਂ ਬਹੁਤ ਔਖਾ ਹੈ। ਲੋਈ ਨੇ ਕੋਹੜੀ ਦੇ ਘਰ ਵਾਲਿਆਂ ਨੂੰ ਕਿਹਾ ਕਿ ਇਸ ਕੋਹੜੀ ਨੂੰ ਚੁੱਕ ਕੇ ਕਬੀਰ ਜੀ ਦੇ ਆਸਣ ਦੇ ਕੋਲ ਲਿਆ ਕੇ ਬਿਠਾਓ। ਉਹਨਾਂ ਨੇ ਚੁੱਕ ਕੇ ਕੋਹੜੀ ਨੂੰ ਕਬੀਰ ਜੀ ਦੇ ਆਸਣ ਕੋਲ ਬਿਠਾ ਦਿੱਤਾ। ਕਬੀਰ ਜੀ ਦੇ ਆਸਣ ਦੇ ਕੋਲ ਇੱਕ ਜਲ ਦੀ ਛਿੱਪੀ ਪਈ ਸੀ। ਲੋਈ ਨੇ ਉਸ ਛਿੱਪੀ ਦੇ ਵਿੱਚੋਂ ਜਲ ਦੀ ਚੂਲੀ ਭਰ ਕੇ ਉਸ ਕੋਹੜੀ ਦੇ ਉੱਪਰ ਪਾਈ ਤੇ ਕਿਹਾ, ਕਹੋ ਰਾਮ। ਜਦੋਂ ਕੋਹੜੀ ਨੇ ਰਾਮ ਕਿਹਾ ਤਾਂ ਉਸ ਕੋਹੜੀ ਨੂੰ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਬਲਦੀ ਹੋਈ ਅੱਗ ਦੇ ਉੱਪਰ ਕਿਸੇ ਨੇ ਠੰਡਾ ਠੰਡਾ ਪਾਣੀ ਪਾ ਦਿੱਤਾ ਹੋਵੇ। ਕੋਹੜੀ ਦੇ ਸਰੀਰ ਨੂੰ ਉਸੇ ਸਮੇਂ ਬਹੁਤ ਫਰਕ ਪੈ ਗਿਆ। ਫੇਰ ਲੋਈ ਨੇ ਛਿੱਪੀ ਵਿੱਚੋਂ ਦੂਸਰੀ ਜਲ ਦੀ ਚੂਲੀ ਭਰ ਕੇ ਕੋਹੜੀ ਦੇ ਉੱਪਰ ਪਾਈ ਤੇ ਕਿਹਾ, ਕਹੋ ਰਾਮ। ਜਦੋਂ ਕੋਹੜੀ ਨੇ ਦੂਸਰੀ ਵਾਰ ਰਾਮ ਕਿਹਾ ਤਾਂ ਕੋਹੜੀ ਦਾ ਸੱਤਰ ਪਰਸੈਂਟ ਕੋਹੜ ਠੀਕ ਹੋ ਗਿਆ। ਸਾਰੀ ਬਦਬੂ ਖਤਮ ਹੋ ਗਈ। ਲੋਈ ਨੇ ਤੀਸਰੀ ਚੂਲੀ ਭਰ ਕੇ ਕੋਹੜੀ ਦੇ ਉੱਪਰ ਪਾਈ ਤੇ ਕਿਹਾ, ਕਹੋ ਰਾਮ। ਕੋਹੜੀ ਨੇ ਜਦੋਂ ਤੀਸਰੀ ਵਾਰ ਰਾਮ ਕਿਹਾ ਤਾਂ ਕੋਹੜੀ ਦਾ ਸਾਰਾ ਕੋਹੜ ਠੀਕ ਹੋ ਗਿਆ। ਕੋਹੜੀ ਨੂੰ ਇੰਨੀ ਸ਼ਾਂਤੀ ਤੇ ਸਕੂਨ ਮਿਲਿਆ ਕਿ ਕੋਹੜੀ ਦੀ ਸਮਾਧੀ ਲੱਗ ਗਈ। ਕੋਹੜੀ ਉੱਥੇ ਲੰਮਾ ਹੀ ਪੈ ਗਿਆ। ਕੋਹੜੀ ਨੂੰ ਬਹੁਤ ਗੂੜ੍ਹੀ ਨੀਂਦ ਆ ਗਈ। ਲੋਈ ਨੇ ਕਿਹਾ ਕਿ ਇਸ ਨੂੰ ਇੱਥੇ ਹੀ ਪਿਆ ਰਹਿਣ ਦਿਓ, ਹੁਣ ਇਹ ਠੀਕ ਹੈ। ਲੋਈ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਕੋਹੜੀ ਦੇ ਘਰ ਵਾਲਿਆਂ ਨੂੰ ਛਕਾਇਆ। ਤਕਰੀਬਨ ਤਿੰਨ ਘੰਟਿਆਂ ਬਾਅਦ ਉਹ ਕੋਹੜੀ ਉੱਠ ਕੇ ਬੈਠ ਗਿਆ। ਉਸਨੇ ਕਿਹਾ ਕਿ ਮੈਂ ਹੁਣ ਬਿਲਕੁਲ ਠੀਕ ਹਾਂ, ਮੈਨੂੰ ਕੋਈ ਤਕਲੀਫ ਨਹੀਂ ਹੈ। ਉਸ ਕੋਹੜੀ ਨੇ ਵੀ ਰੱਜ ਕੇ ਪ੍ਰਸ਼ਾਦਾ ਛਕਿਆ। ਉਹਨਾਂ ਸਾਰਿਆਂ ਨੇ ਲੋਈ ਦਾ ਬਹੁਤ ਧੰਨਵਾਦ ਕੀਤਾ ਤੇ ਕਿਹਾ ਕਿ ਧੰਨ ਹੈ ਕਬੀਰ ਜੀ, ਧੰਨ ਹੈ ਲੋਈ। ਕਬੀਰ ਜੀ ਨੂੰ ਧੰਨ ਧੰਨ ਕਹਿੰਦੇ ਹੋਏ ਉਹ ਮੰਜਾ ਚੁੱਕ ਕੇ ਵਾਪਸ ਆਪਣੇ ਘਰ ਨੂੰ ਮੁੜ ਪਏ।
ਰਸਤੇ ਵਿੱਚ ਉਹ ਕਹਿੰਦੇ ਜਾ ਰਹੇ ਸਨ ਕਿ ਵਾਹ ਓ ਕਬੀਰਾ, ਧੰਨ ਹੈ ਤੇਰੀ ਕਮਾਈ। ਰਸਤੇ ਵਿੱਚ ਉਹਨਾਂ ਨੂੰ ਫੇਰ ਉਹੀ ਪੰਡਤ ਮਿਲੇ। ਉਹਨਾਂ ਨੇ ਪੁੱਛਿਆ ਕਿ ਮੰਜਾ ਖਾਲੀ ਲਈ ਜਾ ਰਹੇ ਹੋ, ਕੋਹੜੀ ਕਿੱਥੇ ਹੈ? ਉਹਨਾਂ ਨੇ ਕਿਹਾ ਕਿ ਜਿਹੜੇ ਕੋਹੜੀ ਨੂੰ ਮੰਜੇ ਉੱਪਰ ਪਾ ਕੇ ਲਿਆਏ ਸੀ, ਹੁਣ ਉਹੀ ਕੋਹੜੀ ਮੰਜੇ ਨੂੰ ਆਪਣੇ ਸਿਰ ਤੇ ਚੁੱਕੀ ਜਾ ਰਿਹਾ ਹੈ। ਪੰਡਤਾਂ ਨੇ ਪੁੱਛਿਆ ਕਿ ਕਬੀਰ ਨੇ ਕੋਹੜੀ ਨੂੰ ਕਿਵੇਂ ਠੀਕ ਕੀਤਾ? ਉਹਨਾਂ ਨੇ ਕਿਹਾ ਕਿ ਕਬੀਰ ਤਾਂ ਹਜੇ ਮਿਲਿਆ ਹੀ ਨਹੀਂ, ਸਾਨੂੰ ਤਾਂ ਕਬੀਰ ਦੀ ਘਰਵਾਲੀ ਹੀ ਮਿਲੀ ਸੀ, ਉਸਨੇ ਹੀ ਸਾਡੇ ਕੋਹੜੀ ਨੂੰ ਠੀਕ ਕਰ ਦਿੱਤਾ ਹੈ। ਪੰਡਤ ਇਹ ਸੁਣ ਕੇ ਬੜੇ ਹੈਰਾਨ ਹੋਏ। ਪੰਡਤਾਂ ਨੇ ਕਿਹਾ ਕਿ ਅੱਛਾ, ਲੋਈ ਨੇ ਕੋਹੜੀ ਨੂੰ ਠੀਕ ਕਰ ਦਿੱਤਾ। ਇਸ ਤਰ੍ਹਾਂ ਹਰ ਰੋਜ਼ ਹੀ ਕਬੀਰ ਜੀ ਦੇ ਘਰੇ ਬਹੁਤ ਸੰਗਤਾਂ ਆਉਂਦੀਆਂ ਸਨ ਤੇ ਕਬੀਰ ਜੀ ਦਾ ਜਸ ਗਾਉਂਦੀਆਂ ਜਾਂਦੀਆਂ ਸਨ। ਕਬੀਰ ਜੀ ਦਾ ਜਸ ਪੂਰੀ ਦੁਨੀਆ ਵਿੱਚ ਫੈਲ ਰਿਹਾ ਸੀ। ਇੱਕ ਦਿਨ ਕਬੀਰ ਜੀ ਦਾ ਸ਼ਰੀਕ ਭਰਾ ਕਬੀਰ ਜੀ ਨੂੰ ਪੁੱਛਣ ਲੱਗਿਆ ਕਿ ਕਬੀਰ ਜੀ, ਤੁਹਾਡਾ ਇੰਨਾ ਜਸ ਦੁਨੀਆ ਵਿੱਚ ਕਿਵੇਂ ਫੈਲਿਆ ਹੈ? ਕਬੀਰ ਜੀ ਨੇ ਸ਼ਰੀਕ ਭਰਾ ਨੂੰ ਕਿਹਾ ਕਿ ਮੈਂ ਤੈਨੂੰ ਇਹ ਗੱਲ ਬੋਲ ਕੇ ਦੱਸਾਂ ਜਾਂ ਤੈਨੂੰ ਅੱਖੀਂ ਦਿਖਾਵਾਂ? ਸ਼ਰੀਕ ਭਰਾ ਨੇ ਕਿਹਾ ਕਿ ਤੁਸੀਂ ਮੈਨੂੰ ਅੱਖੀਂ ਦਿਖਾਓ ਕਿ ਤੁਹਾਡਾ ਜਸ ਦੁਨੀਆ ਵਿੱਚ ਕਿਵੇਂ ਫੈਲਿਆ ਹੈ। ਕਬੀਰ ਜੀ ਨੇ ਆਪਣੀ ਘਰਵਾਲੀ ਲੋਈ ਨੂੰ ਬੁਲਾਇਆ ਤੇ ਕਿਹਾ ਕਿ ਲੋਈ, ਬਾਹਰੋਂ ਇੱਕ ਕੜਾਹੀਆ ਮਿੱਟੀ ਦਾ ਲੈ ਕੇ ਆ। ਲੋਈ ਨੇ ਸੱਤ bachan ਕਿਹਾ ਤੇ ਬਾਹਰੋਂ ਜਾ ਕੇ ਇੱਕ ਕੜਾਹੀਆ ਮਿੱਟੀ ਦਾ ਲੈ ਆਈ। ਫੇਰ ਕਬੀਰ ਜੀ ਨੇ ਕਿਹਾ ਕਿ ਇਸ ਮਿੱਟੀ ਨੂੰ ਚੱਕੀ ਵਿੱਚ ਪਾ ਕੇ ਬਰੀਕ ਪੀਸ। ਲੋਈ ਨੇ ਫੇਰ ਸੱਤ bachan ਕਿਹਾ ਤੇ ਮਿੱਟੀ ਨੂੰ ਚੱਕੀ ਵਿੱਚ ਪਾ ਕੇ ਬਰੀਕ ਪੀਸ ਦਿੱਤਾ। ਫੇਰ ਕਬੀਰ ਜੀ ਨੇ ਕਿਹਾ ਕਿ ਹੁਣ ਇਸ ਮਿੱਟੀ ਨੂੰ ਕੱਪੜੇ ਨਾਲ ਛਾਣ ਲੈ। ਲੋਈ ਨੇ ਮਿੱਟੀ ਨੂੰ ਕੱਪੜੇ ਨਾਲ ਛਾਣ ਲਿਆ। ਫੇਰ ਕਬੀਰ ਜੀ ਨੇ ਕਿਹਾ, ਲੋਈ, ਇਸ ਮਿੱਟੀ ਨੂੰ ਦੇਸੀ ਘਿਓ ਪਾ ਕੇ ਆਟੇ ਵਾਂਗ ਗੁੰਨ ਲੈ। ਲੋਈ ਨੇ ਮਿੱਟੀ ਵਿੱਚ ਦੇਸੀ ਘਿਓ ਪਾ ਕੇ ਆਟੇ ਵਾਂਗ ਗੁੰਨ ਲਿਆ। ਇਹ ਸਾਰਾ ਕੁਝ ਕਬੀਰ ਜੀ ਦਾ ਸ਼ਰੀਕ ਭਰਾ ਬੈਠਾ ਦੇਖ ਰਿਹਾ ਸੀ। ਫੇਰ ਕਬੀਰ ਜੀ ਨੇ ਕਿਹਾ ਕਿ ਇਸ ਮਿੱਟੀ ਦੇ ਦੀਵੇ ਬਣਾ। ਲੋਈ ਨੇ ਮਿੱਟੀ ਦੇ ਦੀਵੇ ਬਣਾ ਦਿੱਤੇ। ਫੇਰ ਕਬੀਰ ਜੀ ਨੇ ਕਿਹਾ ਕਿ ਲੋਈ, ਦੀਵਿਆਂ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਇਹਨਾਂ ਨੂੰ ਜਗਾ ਕੇ ਘਰ ਦੇ ਬਾਹਰ ਰੱਖ ਆ।
ਲੋਈ ਨੇ ਸੱਤ bachan ਕਿਹਾ ਤੇ ਦੀਵੇ ਜਗਾ ਕੇ ਘਰ ਦੇ ਬਾਹਰ ਰੱਖ ਦਿੱਤੇ। ਕਬੀਰ ਜੀ ਨੇ ਆਪਣੇ ਸ਼ਰੀਕ ਭਰਾ ਨੂੰ ਕਿਹਾ ਕਿ ਇਸ ਤਰ੍ਹਾਂ ਮੇਰਾ ਦੁਨੀਆ ਦੇ ਵਿੱਚ ਜਸ ਫੈਲਿਆ ਹੈ। ਸ਼ਰੀਕ ਭਰਾ ਨੇ ਇਹ ਸਭ ਦੇਖ ਕੇ ਸੋਚਿਆ ਕਿ ਬਸ ਇੰਨੀ ਕੁ ਗੱਲ ਦੇ ਕਾਰਨ ਕਬੀਰ ਦਾ ਜਸ ਪੂਰੀ ਦੁਨੀਆ ਵਿੱਚ ਫੈਲਿਆ ਹੈ। ਸ਼ਰੀਕ ਭਰਾ ਉੱਠ ਕੇ ਆਪਣੇ ਘਰ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਜਾਂਦਾ ਹੋਇਆ ਉਹ ਸ਼ਰੀਕ ਭਰਾ ਸੋਚਣ ਲੱਗਿਆ ਕਿ ਹੁਣ ਤਾਂ ਮੈਂ ਕਬੀਰ ਨੂੰ ਡਾਊਨ ਕਰ ਦਵਾਂਗਾ, ਹੁਣ ਮੇਰਾ ਜਸ ਸਾਰੀ ਦੁਨੀਆ ਵਿੱਚ ਫੈਲੇਗਾ। ਇਸ ਤਰ੍ਹਾਂ ਸੋਚਦਾ ਹੋਇਆ ਉਹ ਆਪਣੇ ਘਰ ਪਹੁੰਚ ਗਿਆ। ਜਦੋਂ ਘਰ ਪਹੁੰਚਿਆ ਤਾਂ ਦੁਪਹਿਰ ਦਾ ਸਮਾਂ ਸੀ, ਗਰਮੀ ਦੀ ਰੁੱਤ ਸੀ। ਉਸਨੇ ਘਰ ਪਹੁੰਚ ਕੇ ਕਾਹਲੀ ਨਾਲ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ। ਉਸਦੀ ਘਰਵਾਲੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਕਾਹਲੀ ਨਾਲ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ ਕਿ ਭਰਮਾਣੀ, ਛੇਤੀ ਕਰ, ਇੱਕ ਕੜਾਹੀਆ ਬਾਹਰੋਂ ਮਿੱਟੀ ਦਾ ਲੈ ਕੇ ਆ। ਉਸਦੀ ਘਰਵਾਲੀ ਨੇ ਕਿਹਾ, ਤੂੰ ਗਰਮੀ ਵਿੱਚੋਂ ਆਇਆ ਹੈ, ਆਰਾਮ ਨਾਲ ਬੈਠ ਕੇ ਰੋਟੀ ਪਾਣੀ ਤਾਂ ਖਾ ਲੈ। ਸ਼ਰੀਕ ਭਰਾ ਨੇ ਕਿਹਾ ਕਿ ਕਬੀਰ ਨੂੰ ਡਾਊਨ ਕਰਨਾ ਹੈ, ਤੂੰ ਛੇਤੀ ਕਰ, ਤੂੰ ਪਹਿਲਾਂ ਮਿੱਟੀ ਦਾ ਭਰ ਕੇ ਕੜਾਹੀਆ ਲੈ ਕੇ ਆ। ਉਸਦੀ ਘਰਵਾਲੀ ਨੇ ਕਿਹਾ ਕਿ ਮਿੱਟੀ ਦਾ ਕੜਾਹੀਆ ਕੀ ਸਿਰ 'ਚ ਮਾਰਨਾ ਹੈ। ਸ਼ਰੀਕ ਭਰਾ ਨੇ ਆਪਣੀ ਘਰਵਾਲੀ ਦੇ ਇੱਕ ਕੰਨ 'ਤੇ ਠੋਕੀ ਤੇ ਉਸ ਨੂੰ ਕਿਹਾ ਕਿ ਜੋ ਕਹਿ ਰਿਹਾ ਹਾਂ ਉਵੇਂ ਹੀ ਕਰ। ਉਸਦੀ ਘਰਵਾਲੀ ਰੋਂਦੀ ਰੋਂਦੀ ਮਿੱਟੀ ਦਾ ਕੜਾਹੀਆ ਭਰ ਕੇ ਲੈ ਆਈ। ਫੇਰ ਸ਼ਰੀਕ ਭਰਾ ਨੇ ਕਿਹਾ ਕਿ ਇਸ ਮਿੱਟੀ ਨੂੰ ਚੱਕੀ ਵਿੱਚ ਪੀਸ। ਜਦੋਂ ਉਸਦੀ ਘਰਵਾਲੀ ਨੇ ਇਹ ਗੱਲ ਸੁਣੀ ਤਾਂ ਉਸਨੇ ਸੋਚਿਆ ਕਿ ਲੱਗਦਾ ਹੈ ਇਸ ਦਾ ਦਿਮਾਗ ਖਰਾਬ ਹੋ ਗਿਆ ਹੈ। ਘਰਵਾਲੀ ਨੇ ਕਿਹਾ, ਤੇਰਾ ਦਿਮਾਗ ਤਾਂ ਟਿਕਾਣੇ ਹੈ, ਕਦੇ ਮਿੱਟੀ ਨੂੰ ਵੀ ਕੋਈ ਚੱਕੀ ਵਿੱਚ ਪੀਸਦਾ ਹੈ? ਚੱਕੀ ਵਿੱਚ ਤਾਂ ਕਣਕ ਪੀਸੀ ਜਾਂਦੀ ਹੈ। ਸ਼ਰੀਕ ਭਰਾ ਨੇ ਆਪਣੀ ਘਰਵਾਲੀ ਦੇ ਇੱਕ ਹੋਰ ਕੰਨ 'ਤੇ ਮਾਰੀ। ਉਸ ਨੂੰ ਕਹਿਣ ਲੱਗਿਆ ਕਿ ਛੇਤੀ ਕਰ, ਕਬੀਰ ਨੂੰ ਡਾਊਨ ਕਰਨਾ ਹੈ, ਮੇਰਾ ਜਸ ਸਾਰੀ ਦੁਨੀਆ ਵਿੱਚ ਫੈਲੇਗਾ, ਇਸ ਮਿੱਟੀ ਨੂੰ ਚੱਕੀ ਵਿੱਚ ਪੀਸ। ਘਰਵਾਲੀ ਨੇ ਸੋਚਿਆ ਕਿ ਲੱਗਦਾ ਹੈ ਮੇਰੇ ਪਤੀ ਨੂੰ ਸਿਖਰ ਦੁਪਹਿਰ ਵਿੱਚ ਕੋਈ ਭੂਤ ਪ੍ਰੇਤ ਚਿੰਬੜ ਗਿਆ ਹੈ। ਉਸਨੇ ਰੋਂਦੀ ਰੋਂਦੀ ਨੇ ਮਿੱਟੀ ਨੂੰ ਚੱਕੀ ਵਿੱਚ ਪੀਸ ਦਿੱਤਾ। ਫੇਰ ਸ਼ਰੀਕ ਭਰਾ ਨੇ ਕਿਹਾ ਕਿ ਇਸ ਨੂੰ ਕੱਪੜੇ ਨਾਲ ਛਾਣ ਕੇ ਇਸ ਵਿੱਚ ਦੇਸੀ ਘਿਓ ਪਾ ਕੇ ਆਟੇ ਵਾਂਗ ਗੁੰਨ।
ਜਦੋਂ ਸ਼ਰੀਕ ਭਰਾ ਨੇ ਇਹ ਗੱਲ ਕਹੀ ਤਾਂ ਉਸਦੀ ਘਰਵਾਲੀ ਨੂੰ ਪੱਕਾ ਹੋ ਗਿਆ ਕਿ ਇਸ ਨੂੰ ਕੋਈ ਨਾ ਕੋਈ ਭੂਤ ਪ੍ਰੇਤ ਹੀ ਚਿੰਬੜਿਆ ਹੋਇਆ ਹੈ। ਉਸਦੀ ਘਰਵਾਲੀ ਵਿਹੜੇ ਵਿੱਚ ਜਾ ਕੇ ਉੱਚੀ ਉੱਚੀ ਪਿੱਟਣ ਲੱਗ ਪਈ ਕਿ ਮੇਰੇ ਘਰ ਵਾਲੇ ਦੇ ਵਿੱਚ ਕੋਈ ਭੂਤ ਪ੍ਰੇਤ ਵੜ ਗਿਆ ਹੈ, ਮੈਨੂੰ ਬਚਾਓ, ਮੈਨੂੰ ਬਚਾਓ। ਰੌਲਾ ਸੁਣ ਕੇ ਪਿੰਡ ਦੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਪੁੱਛਿਆ, ਕੀ ਹੋ ਗਿਆ? ਉਸਦੀ ਘਰਵਾਲੀ ਨੇ ਜਦੋਂ ਸਾਰੀ ਗੱਲ ਦੱਸੀ ਤਾਂ ਲੋਕਾਂ ਨੇ ਉਸਦੇ ਘਰ ਵਾਲੇ ਨੂੰ ਫੜ ਕੇ ਪਿੱਪਲ ਦੇ ਪੇੜ ਦੇ ਨਾਲ ਬੰਨ੍ਹ ਦਿੱਤਾ। ਉਸਦਾ ਘਰ ਵਾਲਾ ਇਹੀ ਰੌਲਾ ਪਾਈ ਜਾ ਰਿਹਾ ਸੀ ਕਿ ਥੋੜ੍ਹਾ ਹੀ ਕੰਮ ਰਹਿ ਗਿਆ ਹੈ, ਮੇਰਾ ਜਸ ਫੈਲ ਲੈਣ ਦਿਓ, ਮਿੱਟੀ ਵਿੱਚ ਘਿਓ ਪਾ ਕੇ ਦੀਵੇ ਬਣਾ ਕੇ ਜਗਾ ਲੈਣ ਦਵੋ, ਮੇਰਾ ਜਸ ਫੈਲ ਲੈਣ ਦਵੋ। ਉਸਦੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਉਸ ਸ਼ਰੀਕ ਭਰਾ ਨੂੰ ਪੇੜ ਨਾਲ ਬੰਨ੍ਹ ਦਿੱਤਾ। ਫੇਰ ਉਸਦੇ ਵਿੱਚੋਂ ਭੂਤ ਕੱਢਣ ਲਈ ਇੱਕ ਤਾਂਤਰਿਕ ਨੂੰ ਬੁਲਾਇਆ। ਉਸ ਤਾਂਤਰਿਕ ਨੇ ਸ਼ਰੀਕ ਭਰਾ ਦੇ ਅੱਗੇ ਬਹੁਤ ਸਾਰੀਆਂ ਲਾਲ ਮਿਰਚਾਂ ਮੰਗਵਾ ਕੇ ਉਹਨਾਂ ਨੂੰ ਅੱਗ ਲਗਾ ਕੇ ਉਸਦੇ ਮੂੰਹ ਕੋਲ ਰੱਖ ਦਿੱਤਾ। ਉਹ ਸ਼ਰੀਕ ਭਰਾ ਮਿਰਚਾਂ ਦੀ ਧਾਂਸ ਚੜ੍ਹਨ ਨਾਲ ਬਹੁਤ ਛਿੱਕਾਂ ਮਾਰਨ ਲੱਗ ਪਿਆ। ਤਾਂਤਰਿਕ ਕਹਿਣ ਲੱਗਿਆ ਕਿ ਤੇਰੇ ਵਿੱਚੋਂ ਭੂਤ ਇਸੇ ਤਰ੍ਹਾਂ ਛਿੱਕਾਂ ਮਾਰ-ਮਾਰ ਕੇ ਨਿਕਲੇਗਾ। ਉਸ ਸ਼ਰੀਕ ਭਰਾ ਦੀ ਬਹੁਤ ਬੁਰੀ ਹਾਲਤ ਹੋ ਗਈ। ਇਹ ਤਮਾਸ਼ਾ ਦੇਖਣ ਲਈ ਬਹੁਤ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਉਧਰ ਕਬੀਰ ਜੀ ਸਿਮਰਨ ਕਰ ਰਹੇ ਸਨ। ਕਬੀਰ ਜੀ ਦੇ ਕੰਨਾਂ ਵਿੱਚ ਭਗਵਾਨ ਦੀ ਆਵਾਜ਼ ਪਈ, ਮੇਰੇ ਪਿਆਰੇ ਭਗਤ, ਤੇਰੇ ਸ਼ਰੀਕ ਭਰਾ ਦੀ ਬਹੁਤ ਬੁਰੀ ਹਾਲਤ ਹੋ ਗਈ ਹੈ। ਤੂੰ ਉਸ ਤੇ ਜਿਹੜਾ ਪਰਚਾ ਪਾਇਆ ਸੀ, ਉਹ ਤੇਰੀ ਰਮਜ ਨੂੰ ਨਹੀਂ ਸਮਝ ਸਕਿਆ, ਕਿਉਂਕਿ ਉਸ ਦੀ ਕੋਈ ਸੇਵਾ ਸਿਮਰਨ ਦੀ ਕਮਾਈ ਨਹੀਂ ਹੈ। ਤੂੰ ਜਾ ਕੇ ਉਸ ਦੀ ਜਾਨ ਬਚਾ। ਕਬੀਰ ਜੀ ਨੇ ਸੱਤ ਬਚਨ ਕਿਹਾ। ਕਬੀਰ ਜੀ ਸ਼ਰੀਕ ਭਰਾ ਦੇ ਘਰ ਚਲੇ ਗਏ। ਜਦੋਂ ਕਬੀਰ ਜੀ ਨੇ ਦੇਖਿਆ ਤਾਂ ਉਹ ਸ਼ਰੀਕ ਭਰਾ ਪੇੜ ਨਾਲ ਬੰਨ੍ਹਿਆ ਹੋਇਆ ਸੀ। ਉਸਦੇ ਅੱਗੇ ਬਹੁਤ ਵੱਡੀ ਮਿਰਚਾਂ ਦੀ ਧੂਣੀ ਲਗਾਈ ਹੋਈ ਸੀ। ਉਹ ਛਿੱਕਾਂ ਮਾਰ-ਮਾਰ ਕੇ ਅੱਧ ਮਰਿਆ ਹੋਇਆ ਪਿਆ ਸੀ ਤੇ ਲੋਕ ਖੜ੍ਹੇ ਤਮਾਸ਼ਾ ਦੇਖ ਰਹੇ ਸਨ। ਕਬੀਰ ਜੀ ਨੇ ਉਸ ਨੂੰ ਪੇੜ ਨਾਲੋਂ ਖੋਲ੍ਹਿਆ। ਕਬੀਰ ਜੀ ਨੇ ਸਾਰਿਆਂ ਨੂੰ ਦੱਸਿਆ ਕਿ ਇਸ ਨੂੰ ਕੋਈ ਭੂਤ ਪ੍ਰੇਤ ਨਹੀਂ ਚਿੰਬੜਿਆ ਹੋਇਆ, ਇਹ ਤਾਂ ਮੇਰੀ ਰੀਸ ਕਰ ਰਿਹਾ ਸੀ ਬਿਨਾਂ ਕਿਸੇ ਜਪ ਤਪ ਤੋਂ।
ਇਸ ਨੂੰ ਮੇਰੀ ਗੱਲ ਦੀ ਸਮਝ ਨਹੀਂ ਆਈ। ਇਸ ਨੇ ਸਮਝਿਆ ਕਿ ਬਿਨਾਂ ਜਪ ਤਪ ਕੀਤੇ ਤੋਂ ਹੀ ਰੀਸ ਕਰਨ ਨਾਲ ਦੁਨੀਆ ਦੇ ਵਿੱਚ ਜਸ ਫੈਲ ਜਾਂਦਾ ਹੈ। ਇਸ ਨੇ ਬਹੁਤ ਕਾਹਲੀ ਕੀਤੀ। ਇਸ ਨੇ ਪਹਿਲਾਂ ਭਗਤੀ ਤਾਂ ਕੀਤੀ ਨਹੀਂ, ਨਾ ਹੀ ਇਸ ਨੇ ਕੋਈ ਸੇਵਾ ਕੀਤੀ। ਇਹ ਬੜੀ ਚੁਸਤੀ ਨਾਲ ਸਾਡੇ ਤੋਂ ਪੁੱਛਣ ਆਇਆ ਸੀ ਕਿ ਤੇਰਾ ਜਸ ਸਾਰੀ ਦੁਨੀਆ ਵਿੱਚ ਕਿਵੇਂ ਫੈਲਿਆ ਹੈ। ਲੋਈ ਤੇ ਮੈਂ ਇਸ ਨੂੰ ਇਹ ਮਿੱਟੀ ਵਾਲੀ ਗੱਲ ਕਰਕੇ ਦਿਖਾਈ ਸੀ। ਇਸ ਕਰਕੇ ਇਹ ਆਪਣੀ ਘਰਵਾਲੀ ਨੂੰ ਇਹ ਸਭ ਕਰਨ ਲਈ ਕਹਿ ਰਿਹਾ ਸੀ। ਇਸ ਦੇ ਮਨ ਦੇ ਅੰਦਰ ਤਾਂ ਈਰਖਾ ਤੇ ਪਾਪ ਸੀ। ਇਹ ਸਾਨੂੰ ਥੱਲੇ ਸਿੱਟਣਾ ਚਾਹੁੰਦਾ ਸੀ। ਇਸ ਨੇ ਸੋਚਿਆ ਕਿ ਬਿਨਾਂ ਕਮਾਈ ਤੋਂ ਹੀ ਚੁਸਤੀ ਚਲਾਕੀ ਨਾਲ ਰੀਸ ਕਰਕੇ ਮੈਂ ਕਬੀਰ ਬਣ ਜਾਵਾਂਗਾ। ਸਾਰੀਆਂ ਸੰਗਤਾਂ ਕਬੀਰ ਨੂੰ ਛੱਡ ਕੇ ਮੇਰੇ ਕੋਲ ਆਉਣ ਲੱਗ ਜਾਣਗੀਆਂ। ਸਾਧ ਸੰਗਤ ਜੀ, baba nand singh ji bachan ਕਰਿਆ ਕਰਦੇ ਸਨ ਕਿ ਜਿਹੜਾ ਬੰਦਾ ਕਿਸੇ ਦੀ ਤਰੱਕੀ ਨੂੰ ਦੇਖ ਕੇ ਸੜਦਾ ਹੈ, ਉਸ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦਾ ਹੈ, ਉਹ ਬੰਦਾ ਇਸ ਗੱਲ ਨੂੰ ਧਿਆਨ ਨਾਲ ਸਮਝ ਲਵੇ ਕਿ ਜਿਹੜਾ ਵੀ ਬੰਦਾ ਤਰੱਕੀ ਕਰਦਾ ਹੈ, ਜਿਸ ਦੀ ਵੀ ਚੜ੍ਹਦੀ ਕਲਾ ਹੁੰਦੀ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਤੋਂ ਬਿਨਾਂ ਨਹੀਂ ਹੁੰਦੀ। ਗੁਰੂ ਨਾਨਕ ਪਾਤਸ਼ਾਹ ਜੀ ਉਸ ਬੰਦੇ ਦੀ ਚੜ੍ਹਦੀ ਕਲਾ ਕਰਦੇ ਹਨ ਜਿਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਿਆ ਹੁੰਦਾ ਹੈ, ਜਿਸ ਨੇ ਗੁਰੂ ਘਰ ਜਾ ਕੇ ਸੇਵਾ ਸਿਮਰਨ ਕੀਤਾ ਹੁੰਦਾ ਹੈ। ਜਿਹੜਾ ਬੰਦਾ ਚੜ੍ਹਦੀ ਕਲਾ ਵਾਲੇ ਬੰਦੇ ਨੂੰ ਦੇਖ ਕੇ ਸੜਦਾ ਹੈ, ਉਸ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦਾ ਹੈ, ਉਹ ਉਸ ਬੰਦੇ ਤੋਂ ਨਹੀਂ ਸੜ ਰਿਹਾ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਤੋਂ ਸੜ ਰਿਹਾ ਹੁੰਦਾ ਹੈ। ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਇਸ ਲਈ ਤਰੱਕੀ ਕਰਨ ਵਾਲੇ ਬੰਦੇ ਦੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਇਸ ਲਈ ਚੜ੍ਹਦੀ ਕਲਾ ਵਾਲੇ ਬੰਦੇ ਦੇ ਨਾਲ ਈਰਖਾ ਕਰਨੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਈਰਖਾ ਕਰਨੀ ਹੈ। ਜਿਹੜਾ ਬੰਦਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰੇਗਾ, ਉਸ ਦਾ ਕੀ ਹਾਲ ਹੋਵੇਗਾ, ਉਹ ਕਦੇ ਸੋਚ ਵੀ ਨਹੀਂ ਸਕਦਾ। ਇਸ ਲਈ ਦੂਸਰੇ ਦੀ ਤਰੱਕੀ ਨੂੰ ਦੇਖ ਕੇ ਸੜਨਾ ਨਹੀਂ ਚਾਹੀਦਾ। ਕਿਸੇ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਸੜੋ ਨਾ, ਈਰਖਾ ਨਾ ਕਰੋ, ਕਿਉਂਕਿ ਜੋ ਤਰੱਕੀ ਕਰ ਰਿਹਾ ਹੈ ਉਸ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜਿਹੜਾ ਵੀ ਮੱਥਾ ਲਾਉਂਦਾ ਹੈ, ਉਸ ਨੂੰ ਬਹੁਤ ਬੁਰੀ ਸਜ਼ਾ ਮਿਲਦੀ ਹੈ। ਐਵੇਂ ਵਹਿਮ ਹੀ ਹੁੰਦਾ ਹੈ ਕਿ ਮੈਂ ਉਸ ਤਰੱਕੀ ਕਰਨ ਵਾਲੇ ਬੰਦੇ ਨੂੰ ਚੁਸਤੀ ਚਲਾਕੀ ਨਾਲ ਥੱਲੇ ਸਿੱਟ ਦਵਾਂਗਾ।
ਜਿਸ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੁੰਦੀ ਹੈ, ਉਸ ਦਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਇਸ ਨਾਲ ਉਲਟਾ ਤੁਹਾਡਾ ਆਪਣਾ ਹੀ ਸਾਰਾ ਕੁਝ ਵਿਗੜ ਜਾਵੇਗਾ। ਇਸ ਕਰਕੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਇਹ ਬਚਨ ਕਰਿਆ ਕਰਦੇ ਸਨ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਜਿਵੇਂ ਤੁਸੀਂ ਉਸ ਨੂੰ ਚੜ੍ਹਦੀ ਕਲਾ ਬਖਸ਼ੀ ਹੈ, ਉਸ ਨੂੰ ਤਰੱਕੀ ਬਖਸ਼ੀ ਹੈ, ਉਵੇਂ ਮੇਰੇ ਤੇ ਵੀ ਮਿਹਰ ਕਰੋ, ਮੈਨੂੰ ਵੀ ਚੜ੍ਹਦੀ ਕਲਾ ਬਖਸ਼ੋ, ਮੈਨੂੰ ਵੀ ਤਰੱਕੀ ਬਖਸ਼ੋ। ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਫਰਮਾਇਆ ਹੈ, ਦਿੱਤਾ ਲਹੀਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਏ। ਜਿਸ ਬੰਦੇ ਨੇ ਜੋ ਵੀ ਦਾਨ ਪੁੰਨ ਸੇਵਾ ਸਿਮਰਨ ਕੀਤਾ ਹੁੰਦਾ ਹੈ, ਉਸੇ ਦੇ ਬਦਲੇ ਉਸ ਨੂੰ ਤਰੱਕੀ ਮਿਲਦੀ ਹੈ, ਉਸ ਦੀ ਚੜ੍ਹਦੀ ਕਲਾ ਹੁੰਦੀ ਹੈ। ਜਿਸ ਬੰਦੇ ਨੇ ਸੇਵਾ ਸਿਮਰਨ ਭਗਤੀ ਨਹੀਂ ਕੀਤੀ, ਕੋਈ ਦਾਨ ਪੁੰਨ ਨਹੀਂ ਕੀਤਾ, ਉਸਦੇ ਹੱਥ ਚੁਸਤੀ ਚਲਾਕੀ ਦੇ ਨਾਲ ਕੁਝ ਵੀ ਨਹੀਂ ਆਉਂਦਾ। ਇਸ ਕਰਕੇ ਕਿਸੇ ਦੀ ਵੀ ਚੜ੍ਹਦੀ ਕਲਾ ਨੂੰ ਦੇਖ ਕੇ ਸੜਨਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।